ਬੁੱਢਾ ਸਾਹਿਬ ਚੱਲੇ ਆਪਾਂ। ਲੋ ਜੀ, ਚੱਲੀਏ ਆਪਾਂ ਬਾਬਾ ਬੁੱਢਾ ਜੀ ਦੇ। ਚੱਲੇ ਆ ਜੀ ਆਪਾਂ ਬਾਬਾ ਬੁੱਢਾ ਜੀ ਦੇ ਗੁਰਦੁਆਰਾ ਸਾਹਿਬ। ਠੀਕ ਹੈ ਜੀ, ਪਿੰਡ ਝਬਾਲ 'ਚ ਹੈਗਾ ਜੀ, ਥੋੜ੍ਹਾ ਜਿਹਾ ਉਰੇ ਆ ਪਿੰਡ ਝਬਾਲ ਤੋਂ ਬਾਬਾ ਬੁੱਢਾ ਜੀ। ਚੱਲਦੇ ਆ ਜੀ, ਤੁਹਾਨੂੰ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ। ਟਾਈਮ ਹੋ ਗਿਆ ਵਾ, 4 ਵੱਜ ਗਏ ਆ, 3 ਵੱਜ ਕੇ 50 ਮਿੰਟ ਹੋ ਗਏ ਆ। ਦੁਪਹਿਰ ਦਾ ਟਾਈਮ ਹੈ, ਬੱਦਲ ਬਣਿਆ ਹੋਇਆ, ਬਾਰਿਸ਼ ਹੋ ਰਹੀ ਸੀ ਇੱਥੇ। ਦੇਖਦੇ ਆ ਕਿੱਥੇ ਤੱਕ ਜਾ ਸਕਦੇ ਹਾਂ। ਮੈਂ ਕਿਹਾ ਵੇਟ ਕੀ ਕਰਨਾ, ਤੁਰ ਕੇ ਚੱਲਦੇ ਆ। ਟਾਈਮ ਤਾਂ ਹੋ ਹੀ ਗਿਆ ਵਾ। ਇਹ ਆ ਪਿੰਡ ਦੇਖ ਲਓ, ਥੋੜ੍ਹੇ ਥੋੜ੍ਹੇ ਘਰ ਬਣੇ ਆ ਬਸ। ਇਹ ਆ ਗਏ ਜੀ ਆਪਾਂ ਬਾਬਾ ਬੁੱਢਾ ਜੀ ਸਾਹਿਬ। ਲੋ ਜੀ, ਆਪਾਂ ਆ ਗਏ ਜੀ ਬਾਬਾ ਬੁੱਢਾ ਸਾਹਿਬ। ਦਿਨ ਫਰਾਈਡੇ, ਸ਼ੁੱਕਰਵਾਰ, ਟਾਈਮ 4 ਵੱਜ ਗਏ ਪੂਰੇ। ਇਹ ਬਾਜ਼ਾਰ ਦੇਖ ਲਓ, ਇਹ ਬਾਜ਼ਾਰ ਹੈ ਉਹ ਬੁੱਢਾ ਜੀ ਦਾ। ATM ਵੀ ਲੱਗਾ ਇੱਥੇ, ਦਿੱਕਤ ਨਹੀਂ ਹੈਗੀ ਕੋਈ ਇੱਥੇ। ਉਹ ਰਿਹਾ ਗੁਰਦੁਆਰਾ। ਆ ਗਏ ਆ ਜੀ, ਦੇਖਦੇ ਹਾਂ। ਪਹੁੰਚ ਹੀ ਗਏ ਹਾਂ ਸਿੱਧਾ। ਪਹਿਲੇ ਤਾਂ ਟ੍ਰੇਨ ਲੇਟ ਹੋ ਜਾਣੀ ਮੇਰੀ। ਕੋਈ ਜਗ੍ਹਾ ਤੇ ਨਹੀਂ। ਆ ਬਈ, ਕੀ ਹਾਲ ਆ? ਆ ਰਿਹਾ ਜੀ ਗੁਰਦੁਆਰਾ ਬਾਬਾ ਬੁੱਢਾ ਜੀ, ਕਰ ਲਓ ਦਰਸ਼ਨ। ਔਰ ਇਹ ਗੱਡੀਆਂ ਕਾਫੀ ਆਈਆਂ ਹੋਈਆਂ, ਬੰਦੇ ਤਾਂ ਆਏ ਆ। ਸਾਹਮਣੇ ਲੰਗਰ ਹਾਲ ਹੈ। ਵਾਹਿਗੁਰੂ ਜੀ। ਬਾਬਾ ਬੁੱਢਾ ਜੀ ਦੇ ਆ ਗਏ ਹੁਣ। ਹਾਂ, ਚੱਲਦੇ ਅੰਦਰ।
ਕਿੱਧਰ?
ਲੋ ਜੀ, ਆਪਾਂ ਆ ਗਏ ਜੀ ਬਾਬਾ ਬੁੱਢਾ ਜੀ ਦੇ ਦਰਸ਼ਨ ਕਰ ਲਓ। ਬਾਬਾ ਬੁੱਢਾ ਜੀ ਦਾ ਸਥਾਨ ਜੀ। ਬੱਚੇ ਹੁੰਦੇ ਨੇ। ਅੱਜ ਆਪਾਂ ਆਏ ਹਾਂ ਜੀ ਬਾਬਾ ਬੁੱਢਾ ਜੀ ਸਾਹਿਬ, ਅੰਮ੍ਰਿਤਸਰ।
ਸਤਿਗੁਰੂ ਕਹਿਣ ਲੱਗੇ, ਭਾਈ ਗੁਰਦਾਸ ਜੀ, ਤੁਹਾਡਾ ਬਹੁਤ ਲੰਮਾ ਸਮਾਂ ਸੰਸਾਰ ਦੇ ਵਿੱਚ ਨਾ ਰਹੇਗਾ। ਇਹ ਤਿਆਗਣਗੇ। ਸਤਿਗੁਰਾਂ ਦੇ ਬਚਨ ਸੁਣੇ ਭਾਈ ਗੁਰੂ, ਹੱਥ ਜੋੜ ਕੇ ਨਮਸਕਾਰ ਕੀਤੀ।
ਬਦਨ ਪ੍ਰਚਾਲਿਓ ਆਗੈ ਬਰ ਕੈ।
ਆਪਣੇ ਮੁਖ ਨੂੰ ਬਸਤਰ ਦੇ ਨਾਲ ਭਾਈ ਜੀ ਨੇ ਢੱਕ ਲਿਆ ਹੈ।
ਸਤਿਗੁਰ ਕੇ ਪੁਰ ਬਿਨ ਤੇਰਾ।
ਸਤਿਗੁਰਾਂ ਦੀ ਪੁਰੀ ਦੇ ਵਿੱਚੋਂ
ਪਹੁੰਚਿਓ ਤਿਸ ਗੁਰੂ ਡੇਰਾ।
ਭਾਈ ਗੁਰਦਾਸ ਜੀ ਉਸ ਸਥਾਨ ਤੇ ਪਹੁੰਚ ਗਏ ਹਨ।
ਅੱਜ ਆਪਾਂ ਆਏ ਇਤਿਹਾਸਕ ਸਥਾਨ ਬਾਬਾ ਬੁੱਢਾ ਜੀ ਸਾਹਿਬ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੇਖ ਕੇ ਕਹਿਣ ਲੱਗੇ,
ਧੰਨ ਬਿਨ ਪ੍ਰਾਣ ਤਿਆਗੇ।
ਸਤਿਗੁਰੂ ਕਹਿਣ ਲੱਗੇ, ਭਾਈ ਧੰਨ ਹਨ, ਧੰਨਾਂ ਦੇ ਯੋਗ ਹਨ, ਜਿਨ੍ਹਾਂ ਨੇ ਆਪਣੇ ਸਰੀਰ ਨੂੰ ਗੁਰੂ ਦੇ ਵਿੱਚ ਲਾ ਕੇ ਅੱਜ ਉਹ ਸਰੀਰ ਨੂੰ ਤਿਆਗ ਦਿੱਤਾ ਹੈ। ਜਦੋਂ ਆਸਾ ਦੇ ਕੀਰਤਨ ਦੀ ਸਮਾਪਤੀ ਹੋਈ ਹੈ,
ਹੱਥ ਜੋੜ
ਹੱਥ ਜੋੜ ਕੇ ਪ੍ਰੇਮ ਦੇ ਨਾਲ ਸਭਨਾਂ ਨੇ ਸਿਰ ਝੁਕਾਇਆ ਹੈ।
ਸਤਿ ਕਾਰਨ ਪਿਆਰੇ ਚਲਵਾਏ।
ਸਤਿਗੁਰਾਂ ਦੇ ਲੰਗਰ ਦੇ ਵਿੱਚ ਤੁਹਾਡੀ ਖੇਤੀ ਬਹੁਤ ਰਹਿੰਦੇ ਸਨ ਤੇ ਤੁਸੀਂ ਟਿਕਾਣਾ ਕਰਨਾ ਚਾਹੁੰਦੇ ਹੋ।
ਕਾਰਨ ਬ੍ਰਹਮ ਮਹਾਨ।
ਜਿੱਥੇ ਰਹੋ, ਜਿੱਥੇ ਵੀ ਤੁਸੀਂ ਆਪਣਾ ਭੇਖ ਵਿਖਾਉਣਾ ਕਰੋ। ਤੇ ਜਦੋਂ ਇਹ ਰਹਿ ਗਿਆ, ਸੁਚੇਤ ਹੋਏ।
ਲਓ ਜੀ, ਦਰਸ਼ਨ ਕਰ ਲਓ ਜੀ ਗੁਰਦੁਆਰਾ ਬਾਬਾ ਬੁੱਢਾ ਜੀ ਸਾਹਿਬ।
ਜਾਣ ਲਿਆ ਕਿ ਭਾਈ ਗੁਰਦਾਸ ਜੀ ਦਾ ਜਿਹੜਾ ਸਮਾਂ ਅੰਤਲਾ ਹੈ, ਉਹ ਨੇੜੇ ਆ ਗਿਆ ਹੈ।
ਯਾਰ, ਗਲੇ 'ਚ। ਇਕੱਠੀ ਨਹੀਂ ਹੁੰਦਾ, ਫੋਲਡਰ ਨਾ ਇਕੱਠਾ ਨਹੀਂ ਬਣਿਆ ਕਦੇ। ਬਹੁਤ ਵਧੀਆ ਯਾਰ, ਬਾਗ ਵੀ ਬਹੁਤ ਵਧੀਆ ਬਣਿਆ। ਉਹ ਛੋਟੇ ਬੱਚੇ ਉਹ। ਓਏ। ਬਾਬਾ ਬੁੱਢਾ ਜੀ ਦਾ ਦਰਸ਼ਨ ਕਰ ਲਓ ਜੀ ਮਹਾਰਾਜ ਸਭ। ਗੁਰਦੁਆਰਾ ਬਾਬਾ ਬੁੱਢਾ ਜੀ ਬਹੁਤ ਵਧੀਆ ਇਤਿਹਾਸਿਕ ਸਥਾਨ ਹੈ ਬਾਬਾ ਬੁੱਢਾ ਜੀ ਦਾ। ਬਾਕੀ ਭਾਈ ਸਾਹਿਬ।
ਪ੍ਰਾਣਾਂ ਦਾ ਅੰਤਲਾ ਸਮਾਂ ਨੇੜੇ ਆ ਗਿਆ ਹੈ।
ਬੋਲਦੇ ਨੇ, ਕਹਿੰਦਾ ਅਸੀਂ ਤਾਂ ਬੋਲਣੇ ਨਹੀਂ ਹੈਗੇ। ਸ਼ੁਕਰੀਆ ਜੀ ਬਾਬਾ ਬੁੱਢਾ ਜੀ। ਤੇ ਲੋ ਜੀ, ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਆਪਾਂ ਆਏ ਸੀ ਫਰਾਈਡੇ ਨੂੰ, ਅੰਦਰੋਂ ਪਰਮਿਸ਼ਨ ਮਿਲੀ ਹੈ, ਹੁਣ ਆਪਾਂ ਜਾਂਦੇ ਆ ਤੇ ਉਹ ਇਤਿਹਾਸ ਦੱਸਣ। ਸੰਗਤ ਜੀ, ਤੁਸੀਂ ਸਰਵਣ ਕਰਿਆ ਜੇ ਇਤਿਹਾਸ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰ ਦਿਓ। ਤੁਹਾਡਾ ਆਪਣਾ ਚੈਨਲ Guru Dhall, subscribe ਤੇ ਸ਼ੇਅਰ ਜ਼ਰੂਰ ਕਰੋ ਜੀ ਦੱਬ ਕੇ। ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਇੰਝ ਹੀ ਕਰਾਉਂਦੇ ਰਵਾਂਗੇ ਤੁਹਾਨੂੰ। ਬਾਬਾ ਸਾਡੇ ਤੇ ਵੀ ਮਿਹਰ ਕਰੇ ਤੇ ਨਾਲੇ ਦੇਖਣ ਵਾਲਿਆਂ ਤੇ ਵੀ, ਜਿਹੜੇ ਦੇਖ ਰਹੇ ਆ ਚੈਨਲ ਨੂੰ। ਠੀਕ ਹੈ ਜੀ। ਲਓ ਜੀ, ਚਲੀਏ ਹੁਣ ਅੰਦਰ।
ਟਾਈਮ ਹੋ ਗਿਆ ਜ਼ਿਆਦਾ। ਸਤਿ ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ, ਪੰਥ ਕੀ ਜੀਤ। ਮਹਾਰਾਜ ਜੀ ਮਿਹਰ ਕਰਿਆ ਜੇ, ਬਾਬਾ ਬੁੱਢਾ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਿਹਰ ਕਰਨਾ। ਤੁਹਾਡੇ ਕਰਕੇ ਅਸੀਂ ਵੀਡੀਓ ਬਣਾ ਰਹੇ ਹਾਂ ਤੇ ਮਿਹਰ ਕਰਿਆ ਜੀ। ਲੋ ਜੀ, ਦਰਸ਼ਨ ਕਰ ਲਓ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ। ਜਿਨ੍ਹਾਂ ਦੇ ਬੱਚਿਆਂ ਨਹੀਂ ਹੋ ਰਹੇ, ਬੱਚੇ ਬੱਚੀਆਂ, ਉੱਥੇ ਅਰਦਾਸ ਕਰਾ ਸਕਦੇ ਆ।
ਗ੍ਰੰਥ ਸਾਹਿਬ ਪਾਠ ਉਚਾਰਨ ਕਰਦਿਆਂ
ਮੈਂ ਸਾਰੇ ਗੁਰਦੁਆਰੇ ਸਾਹਿਬ ਦਾ ਪਰਮਿਸ਼ਨ ਦੇਣ ਲਈ।
ਇਸ਼ਨਾਨ ਕੀਤਾ ਹੈ।
ਬੈਠੇ ਆਸਾ
ਪਹਿਲੇ ਉਹ ਕਰ ਲੈਂਦੇ ਹਾਂ, ਉਹਦੇ ਬਾਅਦ ਚ ਨਹਾਉਂਦੇ ਹਾਂ।
ਹੋਇਆ।
ਗੁਰਦਾਸ ਸੁਣਾ ਪ੍ਰਾਣ
ਅੱਜ ਆਏ ਹਾਂ ਜੀ ਆਪਾਂ ਗੁਰਦੁਆਰਾ ਬਾਬਾ ਬੁੱਢਾ ਜੀ।
ਤੇ ਮਹਾਰਾਜ ਹੁਣ ਪ੍ਰਾਣਾਂ ਦਾ ਅੰਤਲਾ ਸਮਾਂ ਆਇਆ, ਹੁਣ ਬਹੁਤੀ ਦੇਰ ਨਹੀਂ ਹੈ।
ਸਾਰੇ ਦਰਸ਼ਨ ਕਰਿਆ ਜੇ। ਠੀਕ ਹੈ ਜੀ, ਵਾਹਿਗੁਰੂ ਜੀ।
ਉਡਾਰੋ ਭਸਮ ਬਾਸਾ
ਨਿਸ਼ਾਨ ਸਾਹਿਬ ਲੱਗਾ ਹੈ।
ਤੇ ਮਹਾਰਾਜ ਜਦੋਂ ਸਰੀਰ ਦਾ ਸਤਿਕਾਰ ਕਰਨਾ ਤੇ ਜਿਹੜੀ ਭਸਮ ਹੈ ਮਹਾਰਾਜ, ਇੱਥੇ ਆਪ ਜੀ ਕੋਈ ਮੇਰੀ ਮੜ੍ਹੀ, ਕੋਈ ਮੇਰੀ ਜਗ੍ਹਾ ਨਾ
ਮਾਰੇ।
ਮਹਾਰਾਜ ਜੀ।
ਬਣਾਉਣੀ ਕਰਿਓ।
ਸੁਣ ਗੁਰ ਕਹਿਓ ਕਰੇ ਤਬ ਕਹਿਓ।
ਸਤਿਗੁਰੂ ਕਹਿਣ ਲੱਗੇ, ਠੀਕ ਹੈ ਭਾਈ ਗੁਰਦਾਸ ਜੀ, ਜਿਵੇਂ ਤੁਸੀਂ ਕਹੋਗੇ ਉਸੇ ਗਾ।
ਆਫਿਸ ਚ ਹੋ ਰਹੀ ਹੈ।
ਮਨ ਅਡੋਲ ਹੋਇ ਰਹਿਓ।
ਤੇ ਮਨ ਭਾਈ ਗੁਰਦਾਸ ਜੀ ਦਾ ਅਡੋਲ ਹੈ।
ਜਪਜੀ ਪਾਠ ਸੁਖ ਮਰੇ ਕੇਰ।
ਭਾਈ ਗੁਰਦਾਸ ਜੀ ਨੇ ਜਪਜੀ ਸਾਹਿਬ ਜੀ ਦਾ ਪਾਠ ਕੀਤਾ, ਸਾਹਿਬ ਜੀ ਦਾ ਪਾਠ।
ਅਬ ਐਸੇ ਭਇਓ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿ, ਖਾਲੀ ਇਸੇ ਤਰ੍ਹਾਂ ਹੀ ਉਜੜਿਆ ਹੋਇਆ ਹੈ।
ਜੈ ਗੁਰ ਸੰਤਨ ਕੋ ਨਹਿ ਮਾਨ।
ਜਿਹੜੇ ਨਗਰ ਦੇ ਵਿੱਚ, ਜਿਹੜੇ ਇਲਾਕੇ, ਜਿਹੜੇ ਘਰ ਦੇ ਵਿੱਚ ਰੱਬ ਦੇ ਪਿਆਰਿਆਂ ਦਾ, ਬੰਦਗੀ ਵਾਲਿਆਂ ਦਾ ਕੋਈ ਮਾਨ ਨਹੀਂ, ਬੰਦਗੀ ਵਾਲੇ ਸਰਕਾਰ ਨਹੀਂ ਹੈ।
ਸੇ ਪੁਰ ਜਾਨੋ ਆਣ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਉਹ ਘਰ ਨਹੀਂ, ਉਹ ਨਗਰ ਮਸਾਨ ਹਨ ਜਿੱਥੇ ਰੱਬ ਦੇ ਪਿਆਰਿਆਂ ਦੀ ਵਡਿਆਈ ਨਹੀਂ ਹੈ। ਕਿ ਜਿਹੜਾ ਇਹ ਸੰਤ ਸ਼ਬਦ ਹੈ, ਇਹ ਬਹੁਤ ਉੱਚਾ ਹੈ ਤੇ ਬਹੁਤ ਸੁੱਚਾ ਹੈ। ਨੇ ਭਜਨ ਕੀਤੇ ਹਨ, ਵਿਰਲੇ ਨਾਹੀ ਘਰ ਦੇ ਵਿੱਚ ਹੈ, ਪਰ ਸਤਿਗੁਰਾਂ ਨੇ ਆਖਿਆ ਕਿ ਟਾਵੇਂ ਟਾਵੇਂ ਹੈ, ਵਿਰਲੇ ਬਹੁਤ ਹਨ। ਕੋਟਨ ਮੈਂ ਵਿਰਲਾ ਕੋ ਨਾਰਾਇਣ ਮੇ ਜੀਤ। ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰਾਂ ਨੇ ਕੀਤਾ ਕਿ ਕਰੋੜਾਂ ਦੇ ਵਿੱਚ ਕੋਈ ਇੱਕ ਅੱਧਾ ਹੀ ਹੈ ਜਿਸ ਨੂੰ ਰੱਬ ਚੇਤੇ ਹੈ, ਜਿਹੜਾ ਅੰਦਰੋਂ ਦੀ ਬੰਦਗੀ ਕਰਦਾ ਹੈ। ਤੇ ਐਸੇ ਰੱਬ ਦੇ ਪਿਆਰਿਆਂ ਦਾ ਜੋ ਮਾਣ ਸਤਿਕਾਰ ਨਹੀਂ ਕਰਦੇ, ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਉਹ ਨਗਰ ਨਹੀਂ ਹਨ, ਉਹ ਫਿਰ ਉਜਾੜ ਹੀ ਹਨ।
ਕੇਤਕ ਦਿਨ ਸ੍ਰੀ ਅਰਜਨ ਰਹੇ।
ਤੇ ਕੁਝ ਕੁ ਦਿਨ ਫਿਰ ਸਤਿਗੁਰੂ ਜੀ ਆਪਣੇ ਪਿਆਰੇ ਭਾਈ ਹੇਮੇ ਦੇ ਕੋਲ ਰਹੇ।
ਹੇਮੇ ਪੈ ਪੂਰਨ ਨਿਜ ਲਾਹੇ।
ਤੇ ਵੇਖਿਆ ਕਿ ਭਾਈ ਹੇਮੇ ਦੀ ਸਰੀਰਕ ਉਮਰ ਪੂਰੀ ਹੋ ਗਈ ਹੈ।
ਸੁਖ ਸੋ ਪੰਚ ਭੂਤ ਤਨ ਤਿਆਗਾ।
ਤੇ ਸੁਖ ਦੇ ਨਾਲ ਹੇਮੇ ਨੇ ਜਦੋਂ ਆਪਣੇ ਸਰੀਰ ਨੂੰ ਤਿਆਗਿਆ ਹੈ,
ਗੁਰਪੁਰ ਕੋ ਪਹੁੰਚਿਓ ਬੜ ਭਾਗਾ।
ਤੇ ਭਾਈ ਹੇਮਾ ਸਰੀਰ ਤਿਆਗ ਕੇ ਗੁਰਪੁਰੀ ਪਹੁੰਚ ਗਿਆ।
ਸ੍ਰੀ ਅਰਜਨ ਤਿਸ ਕੋ ਸਸਕਾਰ।
ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਮਾਈ ਭਾਈ ਇਹ YouTube ਦੇ ਮਾਧਿਅਮ ਰਾਹੀਂ ਜਿਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਦੀਦਾਰ ਕਰ ਰਹੇ ਹੋ, ਇਹ ਪਾਵਨ ਸਥਾਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰਾਂ ਦੀਆਂ ਅਪਾਰ ਬਖਸ਼ਿਸ਼ਾਂ ਦੇ ਪਾਤਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਪਾਵਨ ਸਥਾਨ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਹੈ, ਜੋ ਅੰਮ੍ਰਿਤਸਰ ਤੋਂ 20-22 ਮੀਲ ਦੀ ਦੂਰੀ ਤੇ ਸਥਿਤ ਹੈ। ਜਿਸ ਸਮੇਂ ਤੀਸਰੇ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸਤਿਗੁਰਾਂ ਦੀ ਹਾਜ਼ਰੀ ਅੰਦਰ ਅਕਬਰ ਬਾਦਸ਼ਾਹ ਚੱਲ ਕੇ ਆਇਆ, ਆ ਕੇ ਜੋ ਸਤਿਗੁਰਾਂ ਦੀ ਮਰਜ਼ਾਦਾ ਸੀ, ਹੁਕਮ ਸੀ, ਪਹਿਲੇ ਪੰਗਤ ਪਾਤਸ਼ਾਹ ਸੰਗਤ, ਉਸ ਮਰਜ਼ਾਦਾ ਨੂੰ ਮੁੱਖ ਰੱਖਦਿਆਂ ਬਾਦਸ਼ਾਹ ਨੇ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ, ਸਤਿਗੁਰਾਂ ਦੇ ਦਰਸ਼ਨ ਦੀਦਾਰ ਕੀਤੇ। ਸਿੱਖੀ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਕੁਝ ਇਹ ਜ਼ਮੀਨ ਭੇਟਾ ਕੀਤੀ, ਜਿਸ ਜ਼ਮੀਨ ਦਾ ਇਹ ਵੀ ਇੱਕ ਰਕਬਾ ਹੈ, ਇਹ ਵੀ ਇੱਕ ਹਿੱਸਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਸਤਿਗੁਰਾਂ ਨੇ ਜ਼ਮੀਨ ਦੀ ਦੇਖ ਰੇਖ ਵਾਸਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਇਸ ਸਥਾਨ, ਇਸ ਜਗ੍ਹਾ ਤੇ ਭੇਜਿਆ।
ਜਿਸ ਅਸਥਾਨ ਨੂੰ ਬੀੜ ਕਰਕੇ ਜਾਣਿਆ ਜਾਂਦਾ, ਭਾਵ ਬੀੜ ਨਾਮ ਹੈ ਛੋਟਾ ਜੰਗਲ। ਜਿਸ ਸਮੇਂ ਬਾਬਾ ਬੁੱਢਾ ਜੀ ਇੱਥੇ ਆਏ, ਇੱਥੇ ਝਾੜੀਆਂ ਆਦਿਕ ਰੁੱਖ ਸਨ, ਕਹਿ ਦਈਏ ਕਿ ਕੋਈ ਇੱਥੇ ਰਿਹਾਇਸ਼ ਆਦਿਕ ਨਹੀਂ ਸੀ। ਬਾਬਾ ਬੁੱਢਾ ਸਾਹਿਬ ਜੀ ਨੇ ਆ ਕੇ ਇੱਥੇ ਸਾਰੀ ਸੇਵਾ ਸੰਭਾਲ ਕੀਤੀ, ਇੱਥੇ ਆ ਕੇ ਸਿਮਰਨ ਬੰਦਗੀ ਕਰਦੇ ਰਹੇ। ਜਿਸ ਸਮੇਂ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਤਿਗੁਰਾਂ ਦੇ ਮਹਿਲ ਮਾਤਾ ਗੰਗਾ ਜੀ ਆਪਣੇ ਪਤੀ ਸਤਿਗੁਰਾਂ ਦੇ ਚਰਨਾਂ ਪਾਸ ਸੰਤਾਨ ਵਾਸਤੇ ਜਾਚਨਾ ਕੀਤੀ ਕਿ ਸਤਿਗੁਰੂ ਆਪ ਜੀ ਬੇਅੰਤ ਸੰਗਤਾਂ ਦੀਆਂ ਝੋਲੀਆਂ ਭਰਦੇ ਹੋ, ਆਪ ਜੀ ਮੇਰੇ ਤੇ ਵੀ ਕਿਰਪਾ ਕਰੋ। ਤੇ ਸਤਿਗੁਰਾਂ ਨੇ ਹੁਕਮ ਕੀਤਾ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰਾਂ ਦੇ ਸਿੱਖ ਅਪਾਰ ਬਖਸ਼ਿਸ਼ਾਂ ਦੇ ਪਾਤਰ ਬਾਬਾ ਬੁੱਢਾ ਸਾਹਿਬ ਜੀ ਦੇ ਪਾਸ ਜਾ ਕੇ ਬੇਨਤੀ ਕਰੋ। ਜਿਵੇਂ ਸਤਿਗੁਰਾਂ ਦਾ ਹੁਕਮ ਪਾ ਕੇ ਮਾਤਾ ਗੰਗਾ ਜੀ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕੀਤਾ, ਆਪਣੇ ਹੱਥੀਂ ਚੱਕੀ ਪੀਹ ਕੇ ਮਿੱਸੇ ਪ੍ਰਸ਼ਾਦੇ ਤਿਆਰ ਕਰਕੇ ਗੰਢੇ, ਲੱਸੀ ਆਦਿਕ ਲੈ ਕੇ ਪੈਦਲ ਚੱਲ ਕੇ ਇਸ ਅਸਥਾਨ ਤੇ ਪਹੁੰਚੇ। ਆ ਕੇ ਬੜੇ ਪ੍ਰੇਮ ਨਾਲ ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਸ਼ਾਦਾ ਛਕਾਇਆ ਤੇ ਸੰਤਾਨ ਦੇ ਵਾਸਤੇ ਬੇਨਤੀ ਕੀਤੀ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਘਰ ਵਾਸਤੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਭ ਤੁਧੈ ਪਾਸੋਂ ਮੰਗਦੇ ਨਿਤ ਕਰ ਅਰਦਾਸ। ਅਗਲੇਰੇ ਸਾਲ ਮੀਰੀ ਪੀਰੀ ਕੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਤਿਗੁਰਾਂ ਦਾ ਪ੍ਰਕਾਸ਼ ਹੋਇਆ। ਜਿਸ ਦਿਨ ਮਾਤਾ ਗੰਗਾ ਜੀ ਇੱਥੇ ਬਾਬੇ ਬੁੱਢੇ ਦੀ ਬੀੜ ਚੱਲ ਕੇ ਆਏ ਸਨ, ਉਸ ਦਿਨ ਦੇ ਮਹੱਤਵ ਨੂੰ ਮੁੱਖ ਰੱਖਦਿਆਂ ਹੋਇਆਂ 20, 21, 22 ਅੱਸੂ ਨੂੰ ਹਰ ਸਾਲ ਬਹੁਤ ਭਾਰੀ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ, ਜਿਸ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਚੱਲ ਕਰਕੇ ਆਉਂਦੀਆਂ ਨੇ, ਦਰਸ਼ਨ ਦੀਦਾਰ ਕਰਦੀਆਂ ਹਨ। ਹਰ ਸੰਗਰਾਂਦ ਤੇ ਵੀ ਬੇਅੰਤ ਤਾਦਾਦ ਵਿੱਚ ਸੰਗਤਾਂ ਆਉਂਦੀਆਂ ਹਨ। ਜਿਵੇਂ ਮਾਤਾ ਗੰਗਾ ਜੀ ਇੱਥੇ ਚੱਲ ਕੇ ਮਿੱਸੇ ਪ੍ਰਸ਼ਾਦੀ ਆਦਿਕ ਲੈ ਕੇ ਆਏ, ਉਸੇ ਮਹੱਤਵ ਨੂੰ ਮੁੱਖ ਰੱਖਦਿਆਂ ਸੰਗਤਾਂ ਵੀ ਬੇਅੰਤ ਗਿਣਤੀ ਦੇ ਵਿੱਚ ਇੱਥੇ ਆਉਂਦੀਆਂ ਹਨ। ਆਪਣੇ ਘਰ ਤੋਂ ਮਿੱਸੇ ਪ੍ਰਸ਼ਾਦੇ, ਗੰਢੇ, ਲੱਸੀ ਆਦਿ ਤਿਆਰ ਕਰਕੇ ਲਿਆਉਂਦੀਆਂ ਹਨ। ਕੋਈ ਸੰਤਾਨ ਦੇ ਵਾਸਤੇ ਬੇਨਤੀ ਕਰਦਾ ਵਾਸਤੇ, ਭਾਵ ਜਿਹੜੀ ਕੋਈ ਮਨ ਦੀ ਮਨਸ਼ਾ ਲੈ ਕੇ ਆਉਂਦਾ, ਦਰਸ਼ਨ ਦੀਦਾਰ ਕਰਦਾ, ਗੁਰੂ ਚਰਨਾਂ ਵਿੱਚ ਬੇਨਤੀ ਕਰਦਾ, ਗੁਰੂ ਕਾ ਸਿੱਖ ਹਰ ਮਾਈ ਭਾਈ ਸਤਿਗੁਰੂ ਜੀ ਸਭਨਾਂ ਦੀਆਂ ਝੋਲੀਆਂ ਭਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਲੋ ਜੀ ਮਿੱਤਰ ਪਿਆਰਿਓ, ਘਰ ਨੂੰ ਚੱਲੇ ਹੁਣ। ਤੁਸੀਂ ਵੀਡੀਓ ਦੇਖਿਆ ਜੇ, ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਜੇ। ਤੁਹਾਡਾ ਆਪਣਾ ਚੈਨਲ Guru Dhall। ਲੋ ਜੀ, ਚੱਲੀਏ। ਬਾਬਾ ਜੀ ਮਿਹਰ ਕਰਿਆ ਜੀ। ਬਾਬਾ ਜੀ ਜਾ ਰਹੇ ਆ।
ਲੋ ਜੀ ਮਹਾਰਾਜ, ਆ ਗਏ ਆਪਾਂ। ਇਤਿਹਾਸ ਯਾਰ ਕਿੱਥੇ ਲਿਖਿਆ ਇਹਨਾਂ ਨੇ? ਚਲਿਏ ਹੁਣ ਯਾਰ, ਇਤਿਹਾਸ ਲਿਖਿਆ ਇੱਥੇ ਬਾਹਰ। ਯਾਰ, ਇਤਿਹਾਸ ਨਹੀਂ ਲਿਖਿਆ, ਇਤਿਹਾਸ ਕਿੱਥੇ ਲਿਖਿਆ ਯਾਰ? ਤੇਰਾ ਦਰ ਸੱਚਾ ਬਾਬਾ। ਇਹ ਘਰ ਹੋਰ ਬਾਬਾ ਜੀ ਜਾਣੇ। ਬਾਬਾ ਜੀ ਦਾ ਜਾਣੇ ਦਾ ਕਿੱਧਰ ਤੇ ਕਿੱਧਰ। ਲਓ ਜੀ, ਅੱਜ ਆਪਾਂ ਆਏ ਜੀ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ। ਬੱਸ ਦੀ ਉਡੀਕ ਕਰ ਰਹੇ ਹਾਂ, ਦੇਖਦੇ ਕਿੰਨੀ ਦੇਰ ਚ ਆਉਂਦੀ ਹੈ।